ਮਾਨ ਸਰਕਾਰ ਜਿਹੜੀ ਸੱਤਾ ਦੇ ਵਿੱਚ ਆਈ ਸੀ ਵੱਡੇ ਵੱਡੇ ਵਾਅਦੇ ਕਰਕੇ, ਉਹਦੀ ਰਿਐਲਿਟੀ ਦੱਸਣਾ ਸਾਡਾ ਫਰਜ਼ ਹੈ, ਕਿਉਂਕਿ ਸਾਡੇ ਤੇ ਬੀਤੀ ਹੈ। ਅਸੀਂ ਉਹ ਅਧਿਆਪਕ ਹੈ ਜਿਨ੍ਹਾਂ ਨੇ ਆਪਦੀਆਂ ਚਪੇੜਾਂ ਆਪਦੇ ਮੂੰਹ ਤੇ ਖਾਧੀਆਂ, ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ, ਤੇ ਅੱਜ ਅਸੀਂ ਵੱਡੇ ਵੱਡੇ ਦਾਅਵੇ ਕੀਤੇ ਸੀ ਭਗਵੰਤ ਮਾਨ ਨੇ। ਅਸੀਂ ਉਹ ਅਧਿਆਪਕ ਹਾਂ ਜਿਨ੍ਹਾਂ ਨੂੰ ਭਗਵੰਤ ਮਾਨ ਨੇ ਆਪਣੇ ਹੱਥੀਂ ਨਿਯੁਕਤੀ ਪੱਤਰ ਦਿੱਤੇ, ਨਿਯੁਕਤੀ ਪੱਤਰ ਵੀ ਦਿੱਤੇ, ਸਾਨੂੰ ਇਹ ਵੀ ਕਹਿਤਾ ਤੁਸੀਂ ਆਹ ਸਕੂਲਾਂ ਦੇ ਵਿੱਚ ਜਾ ਕੇ ਪੜ੍ਹਾਉਣਾ ਹੈ, ਪਰ ਨਿਯੁਕਤੀ ਪੱਤਰ ਦੇਣ ਤੋਂ ਬਾਅਦ ਪਿਛਲੇ ਚਾਲੀ ਦਿਨਾਂ ਤੋਂ ਧੂਰੀ ਵਾਸੀਆਂ ਨੂੰ ਦੱਸਣਾ ਚਾਹੁੰਦੇ ਆ, ਅਸੀਂ ਤੁਹਾਡੇ ਕ੍ਰਾਂਤੀ ਚੌਂਕ ਜਿਹੜੀ ਕਮੇਟੀ ਵਾਲਾ ਪਾਰਕ ਆ, ਉੱਥੇ ਟੈਂਕੀ ਤੇ ਸਾਡੀਆਂ ਤਿੰਨ ਭੈਣਾਂ ਤੇ ਦੋ ਮੁੰਡੇ ਬੈਠੇ ਆ। ਰਾਤ ਦੋ ਭੈਣਾਂ ਦੀ ਬਹੁਤ ਜਿਹੜੀ ਮਾੜੀ ਹਾਲਤ, ਬਿਮਾਰ ਹੋ ਗਈਆਂ ਸੀ ਟੈਂਕੀ ਤੇ, ਪਰ ਕਿਸੇ ਪ੍ਰਸ਼ਾਸਨ ਨੇ ਆ ਕੇ ਸਾਡੀ ਕੋਈ ਸਾਰ ਨਹੀਂ ਲਈ। ਇਹ ਗੰਦੀ ਰਾਜਨੀਤੀ ਭਗਵੰਤ ਮਾਨ ਦੀ। ਭਗਵੰਤ ਮਾਨ ਉਹ ਜਿਹੜਾ ਕੇਜਰੀਵਾਲ ਦਾ ਪਿੱਟ ਸਿਆਪਾ ਕਰ ਸਕਦਾ ਜਾ ਕੇ ਦਿੱਲੀ 'ਚ, ਪਰ ਚਾਲੀ ਦਿਨਾਂ ਤੋਂ ਜਿਹੜੀਆਂ ਕੁੜੀਆਂ ਟੈਂਕੀ ਤੇ ਬੈਠੀਆਂ, ਉਹਨਾਂ ਕੋਲੇ ਆਉਣ ਦਾ ਟਾਈਮ ਭਗਵੰਤ ਮਾਨ ਕੋਲੇ ਨਹੀਂ ਹੈ। ਭਗਵੰਤ ਮਾਨ ਬਹੁਤ ਵੱਡੀ ਚੀਜ਼ ਹੈ, ਉਹਨਾਂ ਦਾ ਕੋਲੇ ਟਾਈਮ ਆਉਣ ਦਾ। ਉਹਨਾਂ ਦੇ ਤਿੰਨ ਤਿੰਨ ਚੇਅਰਮੈਨ ਲਾਏ ਆ ਧੂਰੀ 'ਚ, ਉਹਨਾਂ ਕੋਲੇ ਵੀ ਭਗਵੰਤ ਮਾਨ ਦੀ ਸਰਕਾਰ ਕੋਲੇ ਟਾਈਮ ਨਹੀਂ ਹੈ ਸਾਡੇ ਕੋਲੇ ਆਉਣ ਦਾ। ਅਸੀਂ ਦੱਸਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ, ਠੀਕ ਹੈ ਤੁਸੀਂ ਸਾਨੂੰ ਭਰਤੀ ਨਹੀਂ ਕਰ ਰਹੇ, ਨਿਯੁਕਤੀ ਪੱਤਰ ਦੇ ਕੇ ਵੀ ਸਾਨੂੰ ਸਕੂਲਾਂ ਦੇ ਵਿੱਚ ਨਹੀਂ ਭੇਜ ਰਹੇ। ਇਹ ਨਾ ਭੁੱਲੋ ਕਿ ਵਿਧਾਨ ਸਭਾ ਧੂਰੀ ਤੋਂ ਤੁਸੀਂ ਜਿੱਤ ਕੇ ਮੁੱਖ ਮੰਤਰੀ ਬਣੇ ਹੋ ਤੇ ਅਸੀਂ ਧੂਰੀ ਦੇ ਵਿੱਚ ਪੂਰਾ ਤੁਹਾਡਾ ਪਿੱਟ ਸਿਆਪਾ ਤੇ ਪੂਰਾ ਤੁਹਾਡਾ ਜਲੂਸ ਕੱਢ ਕੇ ਜਾਵਾਂਗੇ। ਜੇ ਅਸੀਂ ਸੱਚਾਈ ਲੋਕਾਂ ਦੇ ਕੰਨਾਂ ਤੱਕ ਪਹੁੰਚਾ ਸਕੇ, ਅਸੀਂ ਡੀਪੀ ਯੂਨੀਅਨ ਦੇ ਨੁਮਾਇੰਦੇ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਾਂਗੇ। ਸਾਡਾ ਮਕਸਦ ਭਗਵੰਤ ਮਾਨ ਦੀਆਂ ਵੋਟਾਂ ਤੋੜਨਾ ਨਹੀਂ, ਸਾਡਾ ਮਕਸਦ ਲੋਕਾਂ ਦੇ ਕੰਨਾਂ ਦੇ ਵਿੱਚ ਸੱਚਾਈ ਪਹੁੰਚਾਉਣਾ। ਵੋਟਾਂ ਆਪਣੇ ਆਪ ਟੁੱਟ ਜਾਣਗੀਆਂ। ਜਿੱਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਗੰਦੀ ਰਾਜਨੀਤੀ ਸਿਰਫ ਐਡਾਂ ਦੀ ਰਾਜਨੀਤੀ। ਬਿਆਲੀ ਹਜ਼ਾਰ ਆਹ ਮਹੀਨੇ ਪਹਿਲਾਂ ਦੀ ਗੱਲ ਹੈ, ਧੂਰੀ ਸ਼ਹਿਰ ਦੀ ਗੱਲ ਕਰਦਾ ਮੈਂ, ਇੱਥੇ ਮਲੇਰਕੋਟਲਾ ਬਾਈਪਾਸ ਤੇ ਵੱਡੇ ਵੱਡੇ ਹੋਰਡਿੰਗ ਲਾਤੇ ਸੀ ਭਗਵੰਤ ਮਾਨ ਨੇ ਕਿ ਅਸੀਂ ਤਰਤਾਲੀ ਹਜ਼ਾਰ ਨੌਕਰੀ ਦੇ ਚੁੱਕੇ ਹਾਂ। ਮੈਂ ਪੁੱਛਣਾ ਚਾਹਣਾ ਧੂਰੀ ਦੇ ਤਿੰਨਾਂ ਚੇਅਰਮੈਨਾਂ ਤੇ ਓਸਰੀ ਓਮਕਾਰ ਤੇ ਭਗਵੰਤ ਮਾਨ ਸਾਹਿਬ ਨੂੰ, ਤੁਸੀਂ ਉਹ ਤਰਤਾਲੀ ਹਜ਼ਾਰ ਬੰਦੇ ਦੇ ਅੰਕੜੇ ਸਾਡੇ ਸਾਹਮਣੇ ਰੱਖ ਦਿਓ, ਅਸੀਂ ਆਪਣੀਆਂ ਪੋਸਟਾਂ ਛੱਡਣ ਨੂੰ ਤਿਆਰ ਬੈਠੇ ਹਾਂ। ਇਹ ਝੂਠੇ ਦਾਅਵੇ ਕੀਤੇ ਜਾ ਰਹੇ ਆ। ਅਸੀਂ ਦੱਸਣਾ ਚਾਹੁੰਦੇ ਹਾਂ, ਉਹ ਤਰਤਾਲੀ ਹਜ਼ਾਰ ਦੇ ਵਿੱਚੋਂ ਅਸੀਂ ਵੀ ਇੱਕ ਸੌ ਅਠਾਹਠ ਹੈ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦੇ ਕੇ ਤੁਸੀਂ ਅੱਜ ਸੜਕਾਂ ਤੇ ਰੋਣ ਲਈ ਮਜਬੂਰ ਕਰ ਰੱਖਿਆ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਹਾਏ ਹਾਏ, ਗੱਲ ਨਹੀਂ ਸੁਣਦੇ ਹਾਏ ਹਾਏ, ਭਗਵੰਤ ਮਾਨ ਮਰ ਗਿਆ, ਮਰ ਗਿਆ। ਦੱਬ ਕੇ ਪਿੱਟੋ, ਮਰ ਗਿਆ। ਮਰ ਗਿਆ, ਮਰ ਗਿਆ। ਹਾਏ ਹਾਏ, ਮਰ ਗਿਆ। ਮਰ ਗਿਆ, ਮਰ ਗਿਆ। ਦੱਬ ਕੇ ਪਿੱਟੋ, ਮਰ ਗਿਆ। ਮਰ ਗਿਆ, ਮਰ ਗਿਆ। ਅਧਿਆਪਕਾਂ ਨੂੰ ਟੈਂਕੀਆਂ ਤੇ ਚੜਾਉਣ ਵਾਲੀ ਗੰਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਕਲੀਨਿਕ ਦੇ ਨਾਮ ਤੇ ਧੋਖਾ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ ਹਾਏ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਓਏ ਆ ਕੀ ਹੋਇਆ, ਆ ਕੀ ਹੋਇਆ? ਬੰਦਾ ਮੋਇਆ, ਬੰਦਾ ਮੋਇਆ। ਆ ਕੀ ਹੋਇਆ, ਆ ਕੀ ਹੋਇਆ? ਬੰਦਾ ਮੋਇਆ, ਬੰਦਾ ਮੋਇਆ। ਭਗਵੰਤ ਮਾਨ ਮਰ ਗਿਆ। ਮਰ ਗਿਆ, ਮਰ ਗਿਆ। ਧੂਰੀ ਵਾਲੇ ਛੇਤੀ ਚੱਕ ਲੋ, ਮਰ ਗਿਆ। ਮਰ ਗਿਆ, ਮਰ ਗਿਆ। ਭਗਵੰਤ ਮਾਨ ਮਰ ਗਿਆ। ਮਰ ਗਿਆ, ਮਰ ਗਿਆ। ਧੂਰੀ ਵਾਲਾ ਤੁਹਾਡਾ ਜਿਤਾਇਆ ਹੋਇਆ ਮੁੱਖ ਮੰਤਰੀ ਮਰ ਗਿਆ। ਮਰ ਗਿਆ, ਮਰ ਗਿਆ। ਸ਼ਰਾਬੀਆਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਜਰੀਵਾਲ ਕੰਜਰ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਜਰੀਵਾਲ ਸ਼ਰਾਬੀਆਂ ਦੇ ਘੁਟਾਲੇ ਕਰਨ ਵਾਲੀ ਸਰਕਾਰ ਮੁਰਦਾਬਾਦ।
ਦੇਖਦੇ ਹੋ ਜਿਹੜਾ ਅੱਜ ਤੁਸੀਂ ਧਰਨਾ ਪ੍ਰਦਰਸ਼ਨ ਭਗਵੰਤ ਮਾਨ ਸਰਕਾਰ ਦੇ ਖਿਲਾਫ ਕਰ ਰਹੇ ਹੋ, ਕੀ ਕਹਿਣਾ ਚਾਹੋਗੇ? ਇਸ ਵੈਸੇ ਵਿਸ਼ੇ ਤੇ ਤੁਸੀਂ ਇਸ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਸਰ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਪਿਛਲੇ ਚਾਲੀ ਦਿਨਾਂ ਤੋਂ ਅਸੀਂ ਧੂਰੀ ਵਿਖੇ ਟੈਂਕੀ ਤੇ ਸਾਡੀਆਂ ਤਿੰਨ ਭੈਣਾਂ ਤੇ ਦੋ ਮੁੰਡੇ ਬੈਠੇ ਆ ਔਰ ਚਾਲੀ ਦਿਨਾਂ ਦੇ ਵਿੱਚ ਸਰ ਇਹਨਾਂ ਵੱਲੋਂ ਜੋ ਸਾਡੀਆਂ ਮੰਗਾਂ ਸੀ, ਇਹਨਾਂ ਵੱਲੋਂ ਇੱਕ ਵੀ ਮੰਗ ਸਾਡੀ ਪੂਰੀ ਨਹੀਂ ਕੀਤੀ ਗਈ। ਸਾਡੀ ਮੰਗ ਸੀ ਸਾਨੂੰ, ਕਿਉਂਕਿ ਨਜਾਇਜ਼ ਸਾਡੇ ਨਾਲ ਧੱਕਾ ਹੋ ਰਿਹਾ, ਸਾਨੂੰ ਸਕੂਲਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਆਪਦੇ ਹੱਥੀਂ ਨਿਯੁਕਤੀ ਪੱਤਰ ਵੰਡ ਕੇ ਸਕੂਲਾਂ ਵਿੱਚ ਭੇਜਣ ਦੀ ਬਜਾਏ ਸਾਨੂੰ ਧੂਰੀ ਟੈਂਕੀਆਂ ਤੇ ਬੈਠਣ ਲਈ ਮਜਬੂਰ ਕਰ ਦਿੱਤਾ। ਤਾਂ ਇਹ ਚਾਲੀ ਦਿਨਾਂ ਦੇ ਵਿੱਚ ਸਾਡਾ ਕੋਈ ਵੀ ਸਾਰਥਿਕ ਹੱਲ ਨਹੀਂ ਕੀਤਾ ਗਿਆ। ਰਾਤ ਇਸ ਤੋਂ ਪਹਿਲਾਂ ਵੀ ਸਰ ਸਾਡੇ ਇੱਕ ਕੈਂਡੀਡੇਟ ਨੇ ਧੂ ਟੈਂਕੀ ਤੋਂ ਛਾਲ ਮਾਰਨ ਦੀ ਕੋਸ਼ਿਸ਼ ਕੀਤੀ, ਇੱਕ ਰਨ ਟੈਂਕੀ ਤੇ ਅੱਗ ਵੀ ਲਾਈ ਗਈ ਸਾਡੇ ਕੈਂਡੀਡੇਟ ਵੱਲੋਂ ਤੇ ਰਾਤ ਵੀ ਸਾਡੀਆਂ ਜਿਹੜੀ ਦੋ ਭੈਣਾਂ, ਉਹਨਾਂ ਦੀ ਹੈਲਥ ਜਿਹੜੀ ਹੈਲਥ ਸੀ ਬਹੁਤ ਖਰਾਬ ਹੋ ਗਈ ਸੀ। ਔਰ ਪ੍ਰਸ਼ਾਸਨ ਵੱਲੋਂ ਸਰ ਸਾਨੂੰ ਕੋਈ ਸਹਿਯੋਗ ਨਹੀਂ ਮਿਲ ਰਿਹਾ। ਧੂਰੀ ਪ੍ਰਸ਼ਾਸਨ ਵੱਲੋਂ ਇਹਨਾਂ ਨੇ ਆ ਕੇ ਕਦੇ ਸਰ ਕਿਸੇ ਮੈਡੀਕਲ ਜਿਹੜਾ ਡਾਕਟਰ ਹੁੰਦਾ ਉਹਨਾਂ ਨੂੰ ਨਹੀਂ ਬੁਲਾਇਆ ਵੀ ਟੈਂਕੀ ਤੇ ਜਿਹੜੇ ਬੱਚ- ਬੱਚੇ ਬੈਠੇ ਆ ਉਹਨਾਂ ਦਾ ਅਸੀਂ ਬੀਪੀ ਤੱਕ ਨਹੀਂ ਚੈੱਕ ਕਰਵਾਇਆ ਸਰ। ਹੋਰ ਤਾਂ ਬਹੁਤ ਆਪਾਂ ਗੱਲ ਕਰਦੇ ਹਾਂ, ਭਗਵੰਤ ਮਾਨ ਜਿਹੜਾ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਸਾਡੀ ਸਰਕਾਰ ਸੱਥਾਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ ਪਿੰਡਾਂ ਦੀਆਂ ਛੋਟੀਆਂ ਛੋਟੀਆਂ ਦੁਕਾਨਾਂ ਦੇ ਵਿੱਚ ਚੱਲੂਗੀ, ਸ਼ਹਿਰਾਂ ਦੀਆਂ ਛੋਟੀਆਂ ਛੋਟੀਆਂ ਦੁਕਾਨਾਂ ਦੇ ਵਿੱਚ ਚੱਲੂਗੀ, ਪਰ ਸਰ ਅੱਜ ਚਾਲੀ ਦਿਨਾਂ ਤੱਕ ਇਹਨਾਂ ਦੀ ਗੂੰਗੀ ਬੋਲੀ ਸਰਕਾਰ, ਇਹਨਾਂ ਦਾ ਓਐਸਡੀ ਤੱਕ ਸਾਡੇ ਕੋਲੇ ਨਹੀਂ ਆਇਆ ਜੀ।
ਕੀ ਕਹਿਣਾ ਚਾਹੋਗੇ? ਲੰਬੇ ਸਮੇਂ ਤੋਂ ਤੁਸੀਂ ਧਰਨਾ ਲਗਾਇਆ।
ਸਰ, ਅਸੀਂ ਆਪਦੀ ਸਾਰੀ ਵਾਹ ਲਾ ਕੇ ਦੇਖ ਲਈ ਹੈ। ਅਸੀਂ ਪਿਛਲੇ ਚਾਲੀ ਦਿਨਾਂ ਤੋਂ ਜਿਹੜਾ ਹੈਗਾ ਇੱਥੇ ਟੈਂਕੀ ਉੱਪਰ ਸਾਡੀਆਂ ਕੁੜੀਆਂ ਵੀ ਬੈਠੀਆਂ ਹੋਈਆਂ, ਮੁੰਡੇ ਵੀ। ਹੁਣ ਅਸੀਂ ਘਰ ਘਰ ਜਾ ਕੇ ਇਹਨਾਂ ਦਾ ਵਿਰੋਧ ਕਰਾਂਗੇ, ਲੋਕਾਂ ਨੂੰ ਇਹਨਾਂ ਦੀ ਸੱਚਾਈ ਦੱਸਾਂਗੇ। ਜਿਹੜਾ ਇਹਨਾਂ ਨੇ ਬਿਆਲੀ ਹਜ਼ਾਰ ਨੌਂ ਸੌ ਬਾਨਵੇਂ ਨੌਕਰੀਆਂ ਦੇ ਆ ਲਗਾ ਰੱਖੇ ਹੈਗੇ ਆ ਇਸ਼ਤਿਹਾਰ, ਉਹਦੀ ਸਾਰੀ ਸੱਚਾਈ ਦੱਸਾਂਗੇ ਘਰ ਘਰ ਜਾ ਕੇ। ਇਹਨਾਂ ਦੇ ਕੈ- ਜਿਹੜੇ ਹੈਗੇ ਡਿਪਾਰਟਮੈਂਟ ਐਜੂਕੇਸ਼ਨ ਦੇ ਡਿਪਾਰਟਮੈਂਟ ਦੀਆਂ ਗਲਤੀਆਂ ਕਾਰਨ ਅੱਜ ਅਸੀਂ ਇੱਥੇ ਸੜਕਾਂ ਤੇ ਰੋਲ ਰਹੇ ਹਾਂ। ਉਹ ਇਹਨਾਂ ਦੀ ਸੱਚਾਈ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਦੱਸਾਂਗੇ ਤੇ ਇਹਨਾਂ ਨੂੰ ਵੋਟਾਂ ਵਿੱਚ ਹਰਾਵਾਂਗੇ।
ਸਰਕਾਰ ਦਾ ਕੋਈ ਵੀ ਨੁਮਾਇੰਦਾ ਤੁਹਾਡੇ ਕੋਲ ਨਹੀਂ ਪਹੁੰਚਿਆ?
ਕੋਈ ਵੀ ਸਰਕਾਰ ਦਾ ਨੁਮਾਇੰਦਾ ਹੁਣ ਤੱਕ ਸਾਡੇ ਕੋਲ ਨਹੀਂ ਆਇਆ, ਨਾ ਹੀ ਕੋਈ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਦਿੱਤੀ ਗਈ ਹੈ। ਇੱਥੇ ਦੇਖੋ ਕਿੰਨੀ ਮਾੜੀ ਹਾਲਤ ਦੇ ਵਿੱਚ ਜਿਹੜੇ ਹੈਗੇ ਬੱਚੇ ਬੈਠੇ ਆ, ਉਹਨਾਂ ਦੀ ਸਿਹਤ ਦਾ ਕੋਈ ਵੀ ਧਿਆਨ ਨਹੀਂ ਰੱਖਿਆ ਜਾ ਰਿਹਾ।
ਉਹਨਾਂ ਬੱਚਿਆਂ ਦਾ ਕੀ ਹਾਲਾਤ ਨੇ ਜਿਹੜੇ ਦੋ ਤੁਸੀਂ ਦੱਸ ਰਹੇ ਸੀਗੇ?
ਸਰ, ਰਾਤ ਉਹਨਾਂ ਦੀ ਦੋ ਕੁੜੀਆਂ ਦੀ ਕਾਫੀ ਹਾਲਤ ਨਾਜ਼ੁਕ ਸੀ। ਫਿਰ ਮਤਲਬ ਅਸੀਂ ਉਹਨਾਂ ਵਿੱਚੋਂ ਇੱਕ ਕੁੜੀ ਨੂੰ ਸਾਨੂੰ ਜਿਹੜਾ ਹੈਗਾ ਮਤਲਬ ਨੀਚੇ ਉਤਾਰਨਾ ਪਿਆ, ਪਰ ਦੋ ਕੁੜੀਆਂ ਤੇ ਦੋ ਮੁੰਡੇ ਸਾਡੇ ਹੁਣ ਵੀ ਟੈਂਕੀ ਦੇ ਉੱਪਰ ਨੇ। ਉਹਨਾਂ ਦੀ ਹਾਲਤ ਕਿਸੇ ਟਾਈਮ ਵੀ ਖਰਾਬ ਹੋ ਸਕਦੀ ਹੈ ਸਰ।
ਸਰ, ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਪਿਛਲੇ ਅੱਠ ਮਾਰਚ ਤੋਂ ਧੂਰੀ ਵਿਖੇ ਬੈਠੇ ਹਾਂ ਸੀਐਮ ਦੀ ਰਿਹਾਇਸ਼ ਮੂਹਰੇ ਜੀ। ਸਰਕਾਰ ਦਾ ਕੋਈ ਵੀ ਨੁਮਾਇੰਦਾ ਸਾਡੇ ਲਵੇ ਆਇਆ ਨਹੀਂ ਵੀ ਤੁਹਾਡੀ ਪ੍ਰੋਬਲਮ ਕੀ ਹੈ, ਤੁਹਾਡਾ ਸੋਲੂਸ਼ਨ ਕਿਵੇਂ ਆਊਗਾ। ਸਰ, ਸਾਡੀ ਕੋਰਟ ਵਿੱਚ ਕੱਲ੍ਹ ਹਾਈ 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 ਕੋਰਟ ਦੇ ਵਿੱਚ ਪੇਸ਼ੀ ਸੀ। ਉੱਥੇ ਸਰਕਾਰੀ ਵਕੀਲ ਜਾ ਕੇ ਬੋਲਦਾ ਜੀ ਵੀ ਸਾਡੀ ਐਲ ਪੀ ਏ ਨਹੀਂ ਲੱਗੀ, ਵੀ ਸਾਨੂੰ ਹੋਰ ਟਾਈਮ ਦਿੱਤਾ ਜਾਵੇ। ਸਰ, ਤੀਹ ਜਨਵਰੀ ਦਾ ਸਾਡੇ ਆਰਡਰ ਆਏ ਹੋਏ ਨੇਗੇ ਇਹਨਾਂ ਦੀ ਸਰਕਾਰ ਦੇ ਖਿਲਾਫ। ਇਹਨਾਂ ਨੇ ਸਰਕਾਰ ਨੇ ਇੱਕ ਵੀ ਸਟੈਪ ਨਹੀਂ ਚੱਕਿਆ ਵੀ ਜਿਹਦੇ ਕਰਕੇ ਸਾਨੂੰ ਦੁਬਾਰਾ ਜੁਆਇਨ ਨਹੀਂ ਕਰਾਇਆ ਜਾਵੇ। ਸਰ, ਇਹਨਾਂ ਨੇ ਸਾਨੂੰ ਛੇ ਮਹੀਨੇ ਹੋ ਗਏ ਜੁਆਇਨਿੰਗ ਲੈਟਰ ਦਿੱਤੇ ਹੋਏ ਨੇ, ਸਕੂਲ ਆਊਟ ਕਰਤੇ, ਪਰ ਸਾਨੂੰ ਸਕੂਲਾਂ ਦੇ ਵਿੱਚ ਨਹੀਂ ਭੇਜਿਆ ਜਾ ਰਿਹਾ, ਕਿਉਂਕਿ ਸਾਡੇ ਇਹਨਾਂ ਨੇ ਕੋਰਟ ਦੁਆਰਾ ਆਪ ਸਟੇ ਕਰਵਾ ਰੱਖੀ ਹੈ। ਇੱਕ ਪਾਸੇ ਇਹ ਕਹਿ ਰਹੇ ਨੇ ਵੀ ਅਸੀਂ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇ ਦੀਆਂ, ਪਰ ਅਸੀਂ ਉਹਨਾਂ ਦੇ ਵਿੱਚੋਂ ਇੱਕ ਸੌ ਅਠਾਹਠ ਡੀ ਪੀ ਆਉਂਦੇ ਨੇ, ਜਿਨ੍ਹਾਂ ਨੂੰ ਮਾਨ ਸਾਹਿਬ ਨੇ ਖੁਦ ਆਪ ਸਾਨੂੰ ਨਿਯੁਕਤੀ ਪੱਤਰ ਦਿੱਤੇ ਸੀ ਮੋਹਾਲੀ ਵਿਖੇ। ਇਹਨਾਂ ਨੇ ਸਾਨੂੰ ਨਿਯੁਕਤੀ ਪੱਤਰ ਦੇ ਤੇ ਨਿਯੁਕਤੀ ਪੱਤਰ ਦੇਣ ਤੋਂ ਬਾਅਦ ਸਾਨੂੰ ਘਰੇ ਬਿਠਾਤਾ। ਅਸੀਂ ਸਰ ਨਿਯੁਕਤੀ ਪੱਤਰ ਮਿਲੇ ਸਾਨੂੰ, ਅਸੀਂ ਲੱਡੂ ਤੱਕ ਵੰਡ ਦਿੱਤੇ ਸੀਗੇ ਵੀ ਸਾਨੂੰ ਖੁਸ਼ੀ ਹੋ ਗਈ ਵੀ ਅਸੀਂ ਸਰਕਾਰੀ ਮੁਲਾਜ਼ਮ ਭਰਤੀ ਹੋ ਚੁੱਕੇ ਹਾਂ। ਪਰ ਸਰ, ਸ- ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਅਸੀਂ ਸਾਨੂੰ ਸੜਕਾਂ ਤੇ ਰੋਲਣਾ ਪੈ ਰਿਹਾ। ਸਾਨੂੰ ਅੱਠ ਮਾਰਚ ਤੋਂ ਸਾਡੇ ਕੈਂਡੀਡੇਟ ਧੂਰੀ ਟੈਂਕੀ ਤੇ ਬੈਠੇ ਨੇ ਤੇ ਸਾਡੀ ਕੋਈ ਸੁਣਵਾਈ ਨਹੀਂ ਇੱਥੇ ਪ੍ਰਸ਼ਾਸਨ ਕਰ ਰਿਹਾ।
ਅਗਰ ਸਰਕਾਰ ਤੁਹਾਡੀ ਸੁਣਵਾਈ ਨਹੀਂ ਕਰਦੀ ਤਾਂ ਅਗਲਾ ਕਦਮ ਤੁਹਾਡਾ ਕੀ ਹੋਵੇਗਾ?
ਸਰ, ਜੇਕਰ ਸਾਡਾ ਕੋਈ ਪੁਖਤਾ ਹੱਲ ਨਹੀਂ ਹੁੰਦਾ ਤਾਂ ਅਸੀਂ ਧੂਰੀ ਦੇ ਹਰ ਇੱਕ ਘਰ ਘਰ ਜਾ ਕੇ ਇਹਨਾਂ ਦੀ ਸੱਚਾਈ ਦੱਸਾਂਗੇ, ਕਿਉਂਕਿ ਸਰ ਇਹ ਕਹਿੰਦੇ ਕੀ ਨੇ ਤੇ ਗਰਾਊਂਡ ਲੈਵਲ ਦੀ ਸੱਚਾਈ ਅਸੀਂ ਲੋਕਾਂ ਨੂੰ ਦੱਸਾਂਗੇ ਵੀ ਸਾਡੇ ਨਾਲ ਨਜਾਇਜ਼ ਧੱਕਾ ਕਰ ਰਹੀ ਹੈ ਸਰਕਾਰ।
ਟੋਟਲ ਕਿੰਨੇ ਦਿਨ ਹੋ ਗਏ ਤੁਹਾਨੂੰ?
ਸਰ, ਸਾਨੂੰ ਚਾਲੀ ਦਿਨ ਹੋ ਗਏ ਟੈਂਕੀ ਤੇ ਬੈਠੇ ਨੂੰ ਧੂਰੀ ਦੇ ਵਿੱਚ ਜੀ।